ਨਵਰਾਤਰੀ ਦੇ ਛੇਵੇਂ ਦਿਨ ਮਾਂ ਕਾਂਤਿਆਨੀ ਦੀ ਪੂਜਾ ਕਰਨ ਦੀ ਪਰੰਪਰਾ ਹੈ। ਚੇਤਰ ਨਵਰਾਤਰੀ ਦਾ ਛੇਵਾਂ ਦਿਨ ਮਾਂ ਕਾਂਤਿਆਨੀ ਨੂੰ ਸਮਰਪਿਤ ਹੈ। ਮੰਨਿਆ ਜਾਂਦਾ ਹੈ ਕਿ ਮਾਂ ਕਾਂਤਿਆਨੀ ਦੀ ਪੂਜਾ ਕਰਨ ਦੇ ਨਾਲ ਦੁਸ਼ਮਣਾਂ ਤੇ ਜਿੱਤ ਹੁੰਦੀ ਹੈ। ਮਾਂ ਕਾਂਤਿਆਨੀ ਦਾ ਜਨਮ ਮਹਾਰਿਸ਼ੀ ਕਾਂਤਿਆਨੀ ਦੇ ਘਰ ਹੋਇਆ ਸੀ, ਇਸ ਲਈ ਉਹਨਾਂ ਦਾ ਨਾਂ ਕਾਂਤਿਆਨੀ ਪਿਆ। ਮਾਂ ਕਾਂਤਿਆਨੀ ਦੀ ਪੂਜਾ ਦਾ ਸ਼ੁਭ ਸਮਾਂ ਸਵੇਰੇ ਸੱਤ ਵੱਜ ਕੇ ਦੋ ਮਿੰਟ ਸ਼ੁਰੂ ਹੋਵੇਗਾ ਅਤੇ ਦਿਨ ਭਰ ਚੱਲੇਗਾ। ਪੂਜਾ ਦਾ ਬ੍ਰਹਮ ਮਹੂਰਤ ਸਵੇਰੇ ਚਾਰ ਵੱਜ ਕੇ ਸੈਂਤੀ ਮਿੰਟ ਤੋਂ ਪੰਜ ਵੱਜ ਕੇ ਤੇਈ ਮਿੰਟ ਤੱਕ ਹੋਵੇਗਾ। ਨਵਰਾਤਰੀ ਦੇ ਛੇਵੇਂ ਦਿਨ ਦੇਵੀ ਕਾਂਤਿਆਨੀ ਦੀ ਪੂਜਾ ਕਰਨ ਦੇ ਲਈ ਸਵੇਰੇ ਇਸ਼ਨਾਨ ਕਰਨ ਤੋਂ ਬਾਅਦ ਪੂਜਾ ਕਮਰੇ ਨੂੰ ਸਾਫ਼ ਕਰੋ, ਮਾਂ ਕਾਂਤਿਆਨੀ ਦਾ ਸਿਮਰਨ ਕਰੋ ਅਤੇ ਉਹਨਾਂ ਦੇ ਚਰਨਾਂ ਤੇ ਫੁੱਲ ਚੜਾਓ। ਇਸ ਤੋਂ ਬਾਅਦ ਮਾਤਾ ਨੂੰ ਅਕਸ਼ਤ, ਕੁਮਕੁਮ, ਫੁੱਲ ਅਤੇ ਸੋਲਾਂ ਸ਼ਿੰਗਾਰ ਚੜਾਓ। ਦੇਵੀ ਨੂੰ ਜਲ ਚੜਾਓ ਅਤੇ ਦੁਰਗਾ ਚਾਲੀਸਾ, ਦੁਰਗਾ ਸਪਤਸ਼ਤੀ ਦਾ ਪਾਠ ਕਰੋ। ਮਾਂ ਕਾਂਤਿਆਨੀ ਨੂੰ ਸ਼ਹਿਦ ਜਾਂ ਹਲਵਾ ਚੜਾਉਣਾ ਚਾਹੀਦਾ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਅਜਿਹਾ ਕਰਨ ਦੇ ਨਾਲ ਵਿਆਹੁਤਾ ਜੀਵਨ ਖੁਸ਼ਹਾਲ ਰਹਿੰਦਾ ਹੈ ਅਤੇ ਘਰ ਦੇ ਵਿੱਚ ਧਨ ਦੌਲਤ ਆਉਂਦਾ ਹੈ। ਮਾਂ ਕਾਂਤਿਆਨੀ ਦਾ ਮਨਪਸੰਦ ਰੰਗ ਲਾਲ ਹੈ। ਮੰਨਿਆ ਜਾਂਦਾ ਹੈ ਕਿ ਇਸ ਦਿਨ ਲਾਲ ਰੰਗ ਦੇ ਕੱਪੜੇ ਪਹਿਨਣਾ ਸ਼ੁਭ ਹੁੰਦਾ ਹੈ। ਆਪ ਸਭ ਨੂੰ ਨਵਰਾਤਰਿਆਂ ਦੀਆਂ ਬਹੁਤ-ਬਹੁਤ ਮੁਬਾਰਕਾਂ।